ਪਿੰਡ ਲੈਪੋ ਦੇ ਵਿੱਚ ਮੌਜੂਦ ਹੈਗੇ ਆ, ਗੁਰੂ ਘਰ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀਂ ਅੱਜ ਇੱਥੇ ਪਹੁੰਚੇ ਆ ਕਿਸਾਨਾਂ ਨੂੰ ਲਾਮਬੰਦ ਕਰਨ ਲਈ। ਕੀ ਗੱਲਾਂ ਬਾਤਾਂ ਹੋਈਆਂ ਨੇ, ਉਸ ਤੋਂ ਇਲਾਵਾ ਹੋਰ ਵੀ ਗੱਲ ਕਰਨੀ ਹੈਗੀ ਆ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਗੁਰੂ ਹਰਸਹਾਏ ਹਲਕੇ 'ਚ ਤੁਹਾਡਾ ਸਵਾਗਤ ਹੈ ਜੀ।
ਮਿਹਰਬਾਨੀ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਆਪ ਦੇ ਚੈਨਲ ਦਾ, ਔਰ ਸਭ ਤੋਂ ਵੱਧ ਧੰਨਵਾਦ ਕਰਦਾ ਮੈਂ, ਸ਼ੁਕਰਾਨਾ ਕਰਦਾ ਤੁਹਾਡੇ ਰੱਬ ਵਰਗੇ ਸਰੋਤਿਆਂ ਦਾ, ਜਿਨ੍ਹਾਂ ਦੇ ਰੂਬਰੂ ਹੋਣ ਦਾ ਸਾਨੂੰ ਤੁਸੀਂ ਅੱਜ ਮਤਲਬ ਆਪਦੇ ਚੈਨਲ ਦੇ ਮਾਧਿਅਮ ਤੋਂ ਮੌਕਾ ਦਿੱਤਾ। ਸ਼ੁਕਰੀਆ ਜੀ, ਧੰਨਵਾਦ।
ਪ੍ਰਧਾਨ ਜੀ, ਮੋਰਚਾ ਅੱਜ ਵੀ ਚੱਲ ਰਿਹਾ ਹੈ, ਚਾਹੇ ਉਹ ਸ਼ੰਭੂ ਹੈ, ਖਨੌਰੀ ਹੈ, ਲਗਾਤਾਰ ਡਟੇ ਹੈਗੇ ਹੋ। ਪੰਧੇਰ ਸਾਹਿਬ, ਤੁਸੀਂ ਡਟੇ ਹੋਏ ਹੋ। ਲੋਕਾਂ ਨੇ ਬਹੁਤ ਗੱਲਾਂ ਕੀਤੀਆਂ, ਬਹੁਤ ਕੁਝ ਹੋਇਆ। ਪੰਜ ਜਿਹੜੇ ਹੈਗੇ ਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋਇਆ, ਜਿੱਦਾਂ ਤੁਸੀਂ ਦੱਸ ਰਹੇ ਪੰਜ ਛੇ ਲੋਕਾਂ ਦੀਆਂ ਅੱਖਾਂ ਚਲੀਆਂ ਗਈਆਂ। ਸਰਕਾਰ ਕਿਤੇ ਨਾ ਕਿਤੇ ਜ਼ੀਰੋ ਐਫ ਆਈ ਆਰ ਕਰਦੀ ਹੈਗੀ ਹੈ, ਰੋਸ ਹੈ ਸਰਕਾਰ ਦੇ ਪ੍ਰਤੀ?
ਨਹੀਂ, ਇਕੱਲਾ ਇੰਨਾ ਨਹੀਂ ਰੋਸ। ਸਭ ਤੋਂ ਪਹਿਲਾਂ ਤਾਂ ਰੋਸ ਇਹ ਹੈ ਕਿ ਪੰਜਾਬ ਗੌਰਮੈਂਟ ਨੇ ਜੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਨਿਭਾਈ ਨਹੀਂ।
ਹੂੰ
ਜ਼ੀਰੋ ਐਫ ਆਈ ਆਰ ਵੀ ਜਿਹੜੀ ਹੋਈ ਹੈ, ਉਹ ਵੀ ਪੰਜ ਦਿਨ ਡੈੱਡ ਬੋਡੀ ਰੱਖ ਕੇ ਸੜਕਾਂ ਜਾਮ ਕਰਕੇ ਕਰਵਾਈ ਹੈ। ਉਸ ਤੋਂ ਅਗਲੀ ਜਿਹੜੀ ਰੋਸ ਵਾਲੀ ਗੱਲ ਹੈ, ਮਨ ਨੂੰ ਦੁੱਖ ਹੈ ਕਿ ਉਹਦੀ ਇਨਵੈਸਟੀਗੇਸ਼ਨ ਸਾਨੂੰ ਜਿਹਨੇ ਮਾਰਿਆ ਹੋਵੇ ਉਹੀ ਉਹਦੀ ਇਨਵੈਸਟੀਗੇਸ਼ਨ ਕਰੇ ਤਾਂ ਇਨਸਾਫ ਕਿੱਥੋਂ ਮਿਲੇਗਾ?
ਹੂੰ ਹੂੰ
ਉਹਦੀ ਇਨਵੈਸਟੀਗੇਸ਼ਨ ਵੀ ਹਰਿਆਣੇ ਦੇ ਅਧਿਕਾਰੀ ਕਰ ਰਹੇ ਨੇ, ਜਿੱਥੋਂ ਸਾਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ।
ਹੂੰ
ਤੋ ਇਕੱਲਾ ਇੰਨਾ ਨਹੀਂ ਹੈ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੋਂ ਸਾਨੂੰ ਰੋਸ ਹੈ ਕਿ ਹਰਿਆਣਾ ਗੌਰਮੈਂਟ ਨੇ ਉਨ ਸਾਡਾ ਇੱਕ ਅਧਿਕਾਰ ਹੈ ਸੰਵਿਧਾਨ ਮੁਤਾਬਕ ਮਿਲਿਆ ਹੋਇਆ ਕਿ ਅਸੀਂ ਦਿੱਲੀ ਜਾ ਕੇ ਆਪਦਾ ਪ੍ਰੋਟੈਸਟ ਕਰ ਸਕਦੇ ਹਾਂ, ਲੇਕਿਨ ਸਾਡਾ ਉਹ ਅਧਿਕਾਰ ਖੋਹਿਆ ਗਿਆ, ਕੁਚਲਿਆ ਗਿਆ ਫੋਰਸਿਸ ਦੇ ਰਾਹੀਂ।
ਹੂੰ
ਔਰ ਜਿਨ੍ਹਾਂ ਨੇ ਸਾਡਾ ਉਹ ਰਾਈਟ ਖੋਹਿਆ ਹੈ, ਬਣਦਾ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਜੇਲ੍ਹ ਭੇਜਣੇ ਸੀ, ਲੇਕਿਨ ਹਰਿਆਣਾ ਗੌਰਮੈਂਟ ਨੇ ਉਹਨਾਂ ਦੇ ਨਾਮ ਛੇ ਅਧਿਕਾਰੀਆਂ ਦੇ ਰਾਸ਼ਟਰਪਤੀ ਅਵਾਰਡ ਲਈ ਵੀ ਸਿਲੈਕਟ ਕਰਤੇ ਸੀਗੇ।
ਹੂੰ
ਸੋ ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੇ ਦੇਸ਼ ਨਾਲ, ਸਾਡੀ ਕਿਸਾਨੀ ਨਾਲ ਧੱਕਾ ਹੋ ਰਿਹਾ, ਉਹਦਾ ਰੋਸ ਹਮੇਸ਼ਾ ਰਹੇਗਾ ਔਰ ਇਹਦੇ ਉਹਦੇ ਖਿਲਾਫ ਅਸੀਂ ਲੜਾਈ ਲੜਾਂਗੇ।
ਪੰਜਾਬ ਦੇ ਅੰਦਰ ਆ ਕੇ ਜਿਹੜਾ ਹਮਲਾ ਕਰਦੇ ਰਹੇ ਹਰਿਆਣੇ ਦੇ ਕਾਂਸਟੇਬਲ, ਪੁਲਿਸ ਦੀ ਗੱਲ ਕਰ ਲੈਂਦੇ ਹੈਗੇ ਆ। ਪੰਜਾਬ ਪੁਲਿਸ ਦਾ ਫਰਜ਼ ਬਣਦਾ ਸੀ ਉਹਨਾਂ ਤੇ ਐਫ ਆਈ ਆਰ ਹੋਣੀ ਚਾਹੀਦੀ, ਬਾਈ ਨੇਮ ਐਫ ਆਈ ਆਰ ਚਾਹੀਦੀ ਸੀ, ਉਹ ਨਹੀਂ ਹੁੰਦੀ। ਇੱਥੇ ਸਰਕਾਰ ਢੰਡੋਰਾ ਪਿੱਟਦੀ ਹੈ, ਅਸੀਂ ਕਿਸਾਨ ਹਿਤੈਸ਼ੀ ਸਰਕਾਰ ਹੈਗੇ ਆ, ਕਿਸਾਨਾਂ ਦੇ ਨਾਲ ਖੜ੍ਹੇ ਆ। ਭਗਵੰਤ ਮਾਨ ਹੋਰੀਂ ਖੁਦ ਧਰਨਿਆਂ 'ਚ ਆ ਕੇ ਬੈਠਦੇ ਸੀ। ਅੱਜ ਕੀ ਉਹਨਾਂ ਨੂੰ ਇਹ ਨਹੀਂ ਲੱਗਦਾ ਜਿਹੜੇ ਕਿਸਾਨ ਕੁਛ ਕਰਨ ਵਰਗੇ ਚਲੇ ਗਏ, ਹੋਰ ਕਿਸਾਨ ਚਲੇ ਗਏ, ਉਹ ਵੀ ਕਿਸੇ ਮਾਪਿਆਂ ਦੇ ਬੱਚੇ ਸਨ?
ਦੇਖੋ, ਮੈਂ ਇਸ ਗੱਲ ਦਾ ਤੁਹਾਡੀ ਦਾ ਜਵਾਬ ਪਹਿਲਾਂ ਹੀ ਦਿੱਤਾ ਕਿ ਉਹਨਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ
ਹੂੰ
ਕਿ ਉੱਥੇ ਕਿਸਾਨਾਂ ਦੇ ਲਈ ਇਹਨਾਂ ਨੇ ਪੰਜਾਬ ਗੌਰਮੈਂਟ ਵੱਲੋਂ ਕੋਈ ਜੋ ਉਹਨਾਂ ਨੂੰ ਸੁੱਖ ਸਹੂਲਤਾਂ ਪ੍ਰੋਵਾਈਡ ਕਰਾਉਣੀਆਂ ਬਣਦੀਆਂ ਸੀ ਪ੍ਰੋਟੈਸਟਰਸ ਨੂੰ, ਉਹ ਨਹੀਂ ਦਿੱਤੀਆਂ। ਉਹ ਤਾਂ ਕੀ ਦੇਣੀਆਂ ਸੀਗੀਆਂ, ਸਾਨੂੰ ਐਫ ਆਈ ਆਰ ਕਰਾਉਣ ਵਾਸਤੇ ਤੇ ਰੋਡਾਂ ਦੇ ਉੱਤੇ ਬੈਠਣਾ ਪਿਆ। ਤੋ ਇਹਦੇ ਤੋਂ ਹੋਰ ਮਾੜੀ ਗੱਲ ਹੋ ਨਹੀਂ ਸਕਦੀ। ਔਰ ਜਿੰਨਾ ਕੁ ਉਹਦਾ ਕਿਸਾਨ ਵਿਰੋਧ, ਕਿਸਾਨ ਹਮਾਇਤੀ ਚਿਹਰੇ ਦੀਆਂ ਉਹ ਗੱਲਾਂ ਕਰਦੇ ਨੇ, ਉਹ ਸਾਰਾ ਮਤਲਬ ਲੋਕਾਂ ਨੂੰ ਪਤਾ ਲੱਗ ਗਿਆ ਹੈ, ਲੋਕਾਂ ਦੇ ਸਾਹਮਣੇ ਆ ਗਿਆ ਹੈ।
ਸਵਾਮੀਨਾਥਨ ਰਿਪੋਰਟ ਦੀ ਗੱਲ ਕੀਤੀ ਹੈਗੀ ਆ ਤੁਸੀਂ ਹੁਣ ਇੱਥੇ ਆਟਾ ਜਿਹੜਾ ਮਹਿੰਗਾ ਵਿਕਦਾ ਹੈਗਾ, ਕਿਸਾਨ ਨੂੰ ਆਖਰਕਾਰ ਕਦੋਂ ਇਹ ਸੋਝੀ ਆਊਗੀ? ਜਿੱਦਾਂ ਅੱਜ ਤੁਸੀਂ ਲਾਮਬੰਦ ਕਰਨ ਪਹੁੰਚੇ ਹੈਗੇ, ਮੈਨੂੰ ਲੱਗਦਾ ਜਿਹਨੇ ਇਹ ਸਪੀਚ ਸੁਣੀ ਹੈਗੀ, ਲਾਈਵ ਚੱਲ ਰਿਹਾ ਸੀ, ਉਹ ਉਸ ਬੰਦੇ ਨੂੰ ਇਸ ਗੱਲ ਦਾ ਤਾਂ ਜ਼ਾਰਾ ਗੱਲ ਹੋ ਗਈ ਹੋਊਗਾ ਵੀ ਐਮਐਸਪੀ ਅਸੀਂ ਮੰਗਦੇ ਕਿਉਂ ਹੈਗੇ ਆ। ਇੱਕ ਵਾਰ ਜਿਹੜੇ ਦਰਸ਼ਕ ਹੁਣ ਦੇਖ ਰਹੇ ਉਹਨਾਂ ਨੂੰ ਇਹ ਗੱਲ ਕਲੀਅਰ ਕਰਿਓ ਆਟੇ ਵਾਲੀ ਸਾਰੀ।
ਦੇਖੋ, ਇਹ ਬੜੀ ਸੌਖੀ ਗੱਲ ਹੈ ਕਿ ਵੱਡੇ ਵੱਡੇ ਮੌਲਾਂ ਦੇ ਵਿੱਚ ਜਦੋਂ ਕੋਈ ਆਟਾ ਖਰੀਦਦਾ ਹੈ, ਪਚਵੰਜਾ ਸੱਠ ਰੁਪਏ ਕਿਲੋ ਆਟਾ ਮਿਲਦਾ ਹੈ। ਸਾਡੇ ਕੋਲੋਂ ਕਣਕ ਜਿਹੜੀ ਆ ਉਹ ਪੌਣੇ ਤੇਈ ਰੁਪਈਏ ਖਰੀਦੀ ਜਾਂਦੀ ਹੈ, ਜਦੋਂ ਕਿ ਉਹਨੂੰ ਆਟੇ ਦੇ ਵਿੱਚ ਕਨਵਰਟ ਕਰਨ ਦੇ ਉੱਤੇ, ਲੋਕਾਂ ਤੱਕ ਪਹੁੰਚਣਾ ਕਰਨ ਦੇ ਉੱਤੇ ਵੱਧ ਤੋਂ ਵੱਧ ਪੰਜ ਕੁ ਰੁਪਈਏ ਖਰਚ ਆਉਣੇ ਆ। ਤੇਈ ਤੇ ਪੰਜ ਅਠਾਈ ਰੁਪਈਏ, ਔਰ ਉਹ ਅਠਾਈ ਰੁਪਈਏ ਖਰਚ ਆ ਰਹੇ ਨੇ ਸਾਰੇ ਖਰਚੇ ਕਰਕੇ, ਔਰ ਉਹਦਾ ਪੰਜਾਹ ਰੁਪਈਏ ਜਾਂ ਪਚਵੰਜਾ ਰੁਪਈਏ ਉਹਦੇ ਲੋਕਾਂ ਤੋਂ ਵਸੂਲੇ ਜਾਣ, ਇਹਦਾ ਮਤਲਬ ਸਪਸ਼ਟ ਹੈ ਕਿ ਲੋਕਾਂ ਦੇ ਕੰਜ਼ੂਮਰ ਨੂੰ ਸਰਕਾਰਾਂ ਵੱਲੋਂ, ਕਾਰਪੋਰੇਟ ਲੋਕਾਂ ਵੱਲੋਂ ਲੁੱਟਿਆ ਜਾਂਦਾ ਹੈ। ਕਿਸਾਨਾਂ ਦੀ ਫਸਲ ਦਾ ਭਾਅ ਮਿਲਣ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਅਜਿਹਾ ਪ੍ਰਭਾਵ ਨਹੀਂ ਪਏਗਾ ਜੀ।
ਪ੍ਰਧਾਨ ਜੀ, ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋਗੇ ਹਲਕਾ ਗੁਰੂ ਹਰਸਹਾਏ ਦੇ ਵਿੱਚ? ਮੈਂ ਕਹਿੰਦਾ ਇੰਨੀ ਵੱਡੀ ਮੈਂ ਪਹਿਲੀ ਵਾਰੀ ਦੇਖਿਆ, ਸਾਰੇ ਪ੍ਰੋਗਰਾਮ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨੇ ਉਹਨਾਂ ਦੇ ਕਰਦੇ ਹੈਗੇ, ਲੋਕ ਤੁਹਾਨੂੰ ਸੁਣਨ ਦੇ ਲਈ, ਤੁਹਾਡੀਆਂ ਗੱਲਾਂ ਸੁਣਨ ਦੇ ਲਈ ਇੱਕ ਸ਼ਾਂਤ ਗੁਰੂ ਘਰ ਬੈਠ ਕੇ ਸੁਣ ਰਹੇ ਹੈਗੇ ਸੀ। ਅੱਗੇ ਤੋਂ ਕੀ ਅਪੀਲ ਹੈਗੀ ਹੈ ਕਿਸਾਨਾਂ ਨੂੰ ਜਥੇਬੰਦੀਆਂ ਨਾਲ ਜੁੜ ਕੇ ਵੀ ਜਿਹੜੀ ਲੜਾਈ ਹੈਗੀ ਹੈ, ਵੱਡੀ ਲੜਾਈ ਹੈ ਜਿਹੜੀ ਆਪਾਂ ਲੜ ਰਹੇ ਹੈਗੇ ਆ, ਇਹਨੂੰ ਪੂਰਾ ਕੀਤਾ ਜਾ ਸਕਦਾ?
ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਲੜਾਈ ਹੈ ਜਿਹੜੀ ਇਹ ਇਕੱਲੇ ਕਿਸਾਨਾਂ ਦੀ ਨਹੀਂ, ਹਰ ਵਿਅਕਤੀ ਦੀ ਹੈ ਜਿਹਨੇ ਰੋਟੀ ਖਾਣੀ ਹੈ, ਔਰ ਸਾਡੇ ਬੱਚਿਆਂ ਦੀ ਜ਼ਿੰਦਗੀ ਦੀ ਲੜਾਈ ਲੜਾਈ ਹੈ, ਸਾਡੀਆਂ ਨੂੰਹਾਂ ਧੀਆਂ ਦੀ ਇੱਜ਼ਤ ਦੀ ਲੜਾਈ ਹੈ। ਸਭ ਨੂੰ ਇਸ ਲੜਾਈ ਦੇ ਵਿੱਚ ਮੈਦਾਨ 'ਚ ਉਤਰਨਾ ਚਾਹੀਦਾ ਔਰ ਤਕੜੇ ਹੋ ਕੇ ਇਹਦਾ ਸਹਿਯੋਗ ਦੇਣਾ ਚਾਹੀਦਾ।
ਮੈਂ ਪਿਛਲੇ ਦਿਨੀ ਸ਼ੈਲਰ ਮਾਲਕਾਂ ਦਾ ਇੱਕ ਇੰਟਰਵਿਊ ਕੀਤਾ ਹੈਗਾ, ਆੜ੍ਹਤੀਆਂ ਨੂੰ ਮਿਲੇ ਹੈਗੇ ਆ, ਉਹ ਵੀ ਮੀਟਿੰਗਾਂ ਕਰ ਰਹੇ ਹੈਗੇ ਆ, ਕਹਿੰਦੇ ਸਪੇਸ ਨਹੀਂ ਦਿੱਤੀ ਜਾ ਰਹੀ ਇਸੇ ਸਰਕਾਰ ਦੇ ਵੱਲੋਂ। ਜੇ ਝੋਨੇ ਦੀ ਉੱਥੇ ਜਗ੍ਹਾ ਖਾਲੀ ਨਹੀਂ ਹੋਊਗੀ ਗਡਾਊਨਾਂ 'ਚ ਤਾਂ ਕਿਸਾਨਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ, ਤੁਹਾਨੂੰ ਇਹ ਲੜਾਈ ਇਹ ਵੀ ਲੜਨੀ ਪੈ ਸਕਦੀ।
ਦੇਖੋ, ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ, ਉਹ ਆ ਗੱਲ, ਲੇਕਿਨ ਅਸੀਂ ਆਪਦੇ ਕਿਸਾਨਾਂ ਦੀ ਖਾਤਰ ਜੇ ਜੀ ਵੀ ਲੜਾਈ ਲੜਨੀ ਪਈ ਲੜਾਂਗੇ।
ਹਾਂ, ਬਿਲਕੁਲ ਜੀ, ਕਿਸਾਨਾਂ ਖਾਤਰ ਜੋ ਵੀ ਲੜਾਈ ਲੜਨੀ ਪਈ ਲੜਾਂਗੇ। ਗੱਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਅੱਜ ਪਿੰਡ ਲੈਪੋ ਦੇ ਵਿੱਚ ਕਹੀ ਹੈਗੀ। ਕਿਸਾਨਾਂ ਨੂੰ ਲਾਮਬੰਦ ਕਰਨ ਲਈ ਅੱਜ ਇੱਥੇ ਪਹੁੰਚੇ ਹੋਏ ਸੀ ਤੇ ਉਹਨਾਂ ਵੱਲੋਂ ਕਿਸਾਨਾਂ ਨੂੰ ਅੱਜ ਇੱਥੇ ਲਾਮਬੰਦ ਕੀਤਾ ਗਿਆ। ਕਿਸਾਨਾਂ ਨੂੰ ਦੱਸਿਆ ਗਿਆ ਕਿ ਆਖਰਕਾਰ ਜਥੇਬੰਦੀਆਂ ਨਾਲ ਜੁੜ ਕੇ ਤੁਸੀਂ ਕਿਵੇਂ ਜਿਹੜਾ ਹੈਗਾ ਆਪਦੀ ਲੜਾਈ ਲੜ ਸਕਦੇ ਹੋ। ਹਰਪਾਲ ਸਿੰਘ ਬੇਦੀ ਹੋਰੀ ਵੀ ਇੱਥੇ ਮੌਜੂਦ ਹੈਗੇ। ਬੇਦੀ ਸਾਹਿਬ, ਪਿੰਡ ਦੇ ਵਿੱਚ ਵੱਡਾ ਇਕੱਠ ਹੋਇਆ ਹੈਗਾ, ਸਨਮਾਨਿਤ ਵੀ ਕੀਤੇ ਗਏ ਸਭ। ਕੀ ਲੱਗਿਆ ਅੱਜ ਜਿੱਦਾਂ ਜਿਸ ਤਰੀਕੇ ਕਿਸਾਨ ਇਕੱਠੇ ਹੋਏ, ਪਿੰਡ ਦੇ ਲੋਕ ਇਕੱਠੇ ਹੋਏ, ਲੱਗਦਾ ਅਸੀਂ ਆਪਦੀ ਲੜਾਈ ਵੱਲ ਵਧ ਰਹੇ? ਤੁਸੀਂ ਇੱਕ ਆੜ੍ਹਤੀ ਵੀ ਹੋ, ਕਿਸਾਨ ਵੀ ਹੋ।
ਵੇਖੋ ਜੀ, ਮੈਂ ਪਿੰਡ ਦਾ ਆਗੂ ਹੋਣ ਦੇ ਨਾਤੇ ਇਹ ਅੱਜ ਸਪਸ਼ਟ ਕਰਤਾ ਸਾਡੇ ਪਿੰਡ ਨੇ ਕਿ ਸਾਰਾ ਪਿੰਡ ਅਸੀਂ ਇਕੱਠੇ ਹਾਂ ਔਰ ਅਸੀਂ ਹਮੇਸ਼ਾ ਹੀ ਕਿਸਾਨੀ ਸੰਘਰਸ਼ ਦੇ ਵਿੱਚ ਸਾਡੇ ਪਿੰਡ ਨੇ ਵੱਧ ਚੜ੍ਹ ਕੇ ਸਾਥ ਦਿੱਤਾ। ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪਈ ਹੈ ਤਾਂ ਅਸੀਂ ਕਿਸਾਨ ਜਥੇਬੰਦੀ ਦੇ ਨਾਲ ਪਹਿਲਾਂ ਵੀ ਸੀ, ਅੱਜ ਵੀ ਹਾਂ ਔਰ ਰਵਾਂਗੇ ਵੀ। ਜਿਹੜੀ ਗੱਲ ਆੜ੍ਹਤੀਆਂ ਦੀ ਤੁਸੀਂ ਕੀਤੀ ਹੈ, ਉਹ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਸਾਰੇ ਜ਼ਿਮੀਂਦਾਰਾਂ ਨੂੰ, ਥਰੂ ਡੱਲੇਵਾਲ ਸਾਹਿਬ ਦੇ ਵੀ ਕਹਾਇਆ ਵੀ ਭਾਈ ਝੋਨਾ ਸੁੱਕਾ ਲੈ ਕੇ ਆਇਆ ਜੇ, ਜੇ ਝੋਨਾ ਤੁਸੀਂ ਮਾਪਦੰਡਾਂ ਅਨੁਸਾਰ ਸਤਾਰਾਂ ਦਾ ਮੋਇਸਚਰ ਦਾ ਲੈ ਕੇ ਆਉਂਗੇ ਤਾਂ ਆਪਾਂ ਆਪਣੀ ਲੜਾਈ ਵੀ ਲੜ ਸਕਾਂਗੇ ਔਰ ਝੋਨਾ ਜਿਹੜਾ ਉਹ ਸੁਚਾਰੂ ਢੰਗ ਨਾਲ ਵੇਚ ਵੀ ਸਕਾਂਗੇ।
ਬਿਲਕੁਲ ਜੀ, ਕਿਸਾਨਾਂ ਲਈ ਅੱਜ ਇੱਥੇ ਇੱਕ ਵੱਡੀ ਮੀਟਿੰਗ ਕੀਤੀ ਗਈ। ਜਗਜੀਤ ਸਿੰਘ ਡੱਲੇਵਾਲ ਹੋਰੀ ਪਹੁੰਚੇ, ਪੂਰਾ ਪਿੰਡ ਇਕੱਠਾ ਹੋਇਆ, ਇਲਾਕੇ ਦੇ ਲੋਕ ਇਕੱਠੇ ਹੋਏ, ਜਿਸ ਦੇ ਵਿੱਚ ਲੋਕਾਂ ਨੇ ਜਥੇਬੰਦੀ ਨਾਲ ਚੱਲਣ ਦੀ ਗੱਲ ਕੀਤੀ। ਉਹਨਾਂ ਨੇ ਕਾਫੀ ਗੱਲਾਂ ਜਿਹੜੀਆਂ ਉਹ ਵੀ ਕਹੀਆਂ ਹੈਗੀਆਂ, ਜਿਹੜੀਆਂ ਲੋਕਾਂ ਨੇ ਜੇ ਧਿਆਨ ਦੇ ਨਾਲ ਸੁਣੀਆਂ ਹੈਗੀਆਂ ਵੀ ਐਮਐਸਪੀ ਦੀ ਮੰਗ ਕਿਉਂ ਕੀਤੀ ਜਾਂਦੀ ਹੈ। ਤਾਂ ਇਸ ਵੀਡੀਓ ਨੂੰ ਵੀ ਤੁਸੀਂ ਧਿਆਨ ਨਾਲ ਸੁਣਿਓ, ਤੁਹਾਨੂੰ ਪਤਾ ਚੱਲ ਜਾਊਗਾ ਕਿਸਾਨ ਐਮਐਸਪੀ ਦੀ ਮੰਗ ਕਿਉਂ ਕਰਦੇ ਆ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਦੇ ਨਾਲ ਮੈਂ ਸਤਪਾਲ ਥਿੰਦ, ਪਿੰਡ ਲੈਪੋ, ਗੁਰੂ ਹਰਸਹਾਏ।